ਤੁਹਾਡੀ ਉਖਲੀ 'ਚ ਨੂਣ, ਤੁਹਾਡੀ ਮੱਝ ਲੱਗੀ ਸੂਣ, ਸਾਡੀ ਲੋਹੜੀ ਮਨਾ ਦਿਓ।
ਨਹੀਂ ਨਹੀਂ ਨਹੀਂ,
ਇਹ ਵੀ ਹੁੰਦਾ,
ਨਹੀਂ, ਇਹ ਤਾਂ ਬਾਰੇ।
ਇਹ ਵੀ ਹੁੰਦਾ। ਈਸਰ ਆਏ ਦਰਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਦਰਜਾਈ ਦਲਿੱਦਰ ਚੁੱਲ੍ਹੇ ਬਾਈ। ਚੱਲ।
ਲੈ ਵੀ, ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਚੁੱਲ੍ਹੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਲੋਹੜੀ ਦੀਆਂ ਤੇ ਮਾਘੀ ਦੀਆਂ ਬਹੁਤ-ਬਹੁਤ ਮੁਬਾਰਕਾਂ, ਤੇ ਪ੍ਰਮਾਤਮਾ ਕਰੇ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਸਾਰਿਆਂ ਦੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਉਣ।
ਮੁਬਾਰਕਾਂ।
ਤੇ ਬਾਕੀ ਹੁਣ ਆਪਾਂ ਵੀ ਚੱਲਦੇ ਹਾਂ, ਲੋਹੜੀ ਮਨਾਉਂਦੇ ਹਾਂ ਤੇ ਸਮਾਨ ਸਮੂਨ ਜਾ ਕੇ ਲੈ ਕੇ ਆਉਣਾ। ਲੋਹੜੀਆਂ ਲੈ ਕੇ ਆਉਣੀਆਂ,
ਹਾਂਜੀ, ਗੱਚਕ, ਰਿਉੜੀਆਂ, ਮੂੰਗਫਲੀ। ਹਾਂਜੀ।
ਗੱਚਕ, ਰਿਉੜੀਆਂ, ਮੂੰਗਫਲੀ।
ਹਾਂਜੀ।
ਤੇ ਆਪਾਂ ਵੀ ਚੱਲਦੇ ਹਾਂ ਮਿੱਤਰੋ ਇਤਿਹਾਸਿਕ ਸ਼ਹਿਰ ਰੋਮ ਦੇ ਸੈਂਟਰ ਵਿੱਚ, ਜਿਹੜਾ ਜੇ ਇੰਡੀਆ ਹੁੰਦੇ ਨਾ, ਅੱਜ ਮੈਂ ਚੱਕਣਾ ਦਾ ਮੋਟਰਸਾਈਕਲ ਨਿਕਲ ਜਾਣਾ ਦਾ ਫਿਰ ਸ਼ਹਿਰ ਨੂੰ।
ਹਾਂਜੀ।
ਸਾਡੇ ਤਾਂ ਬਸੀ ਸ਼ਹਿਰ ਨੇੜੇ ਲੱਗਦਾ ਹੈ, ਬਸੀ ਜਾ ਕੇ ਲੈਣਾ ਦਾ ਜਾਂ ਮੋਰਿੰਡਾ।
ਹਾਂਜੀ, ਬਸੀ ਜਾਂ ਮੋਰਿੰਡਾ।
ਕਹਿੰਦੇ ਬੋਲਿਆਂ ਜਾ ਕੇ ਲੈ ਕੇ ਆਏ। ਮੈਂ ਕਹਿਣਾ ਘਰ ਸਾਡੇ ਦੁਕਾਨ ਉੱਥੇ ਬੋਲੇ ਦੁਕਾਨ ਬਹੁਤ ਜ਼ਿਆਦਾ ਮਸ਼ਹੂਰ ਹੈ।
ਹਾਂ।
ਜਿਹੜਾ ਆਪਣੇ ਵੀਰ Vlog ਦੇਖਦੇ ਹੋਣਗੇ ਆਪਣੇ ਸ਼ਹਿਰ ਦੇ, ਆਪਣੇ ਪਿੰਡ ਦੇ, ਉਹਨਾਂ ਪਤਾ ਉੱਥੋਂ ਸਮਾਨ ਸਾਰੇ ਮਿਲ ਜਾਂਦਾ ਸੀਗਾ। ਐਦਾਂ ਇੱਥੇ ਵੀ ਦੁਕਾਨਾਂ ਹੈਗੀਆਂ ਜਿੱਥੇ ਸਾਰਾ ਸਮਾਨ ਮਿਲ ਜਾਂਦਾ। ਤੇ ਆਪਾਂ ਚੱਲਦੇ ਹਾਂ ਉੱਥੇ ਤੇ ਨਾਲੇ ਘੁੰਮ ਫਿਰ ਕੇ ਆਉਂਦੇ ਹਾਂ ਤੇ ਨਾਲੇ ਲੋਹੜੀ ਸ਼ਾਪਿੰਗ ਕਰਕੇ ਆਉਂਦੇ ਹਾਂ। ਸਾਡੀ ਪੈਂਥੀ, ਸਾਡੀ ਪੈਂਥੀ ਲੋਹੜੀ ਦੀਆਂ ਮੁਬਾਰਕਾਂ ਬਈ, ਲੋਹੜੀ ਦੀਆਂ ਮੁਬਾਰਕਾਂ ਦੀ ਪੈਂਥੀ ਨੂੰ, ਹਨਾ ਵੀ। ਅਰੇ ਭਾਈ, ਉਰੇ ਉਰੇ ਬਹਿ ਜਾਓ। ਆਪਕੋ ਲੋਹੜੀ ਕੇ ਬਹੁਤ ਬਹੁਤ ਮੁਬਾਰਕਾਂ। ਪੈਂਥੀ ਤੁਰ ਪੈਂਦੀ ਇੱਕ ਮਿੱਤਰ ਹੈ ਹਨਾ ਪੈਂਥੀ। ਨਾ ਹੋਵੇ ਤਾਂ ਨਾ, ਨਾ ਬਈ ਨਾ, ਲੋਹੜੀ ਵਾਲੇ ਦਿਨ ਨਹੀਂ ਲੜੀਦਾ ਹੁੰਦਾ ਹੈਗਾ। ਲੋਹੜੀ ਤਾਂ ਖੁਸ਼ੀਆਂ ਲੈ ਕੇ ਆਉਣਾ ਤਿਉਹਾਰ ਤਾਂ। ਤੂੰ ਤਿਉਹਾਰ ਦੀ ਲੜਾਈ ਕਰਦਾ ਮੇਰੇ ਨਾਲ, ਹੂੰ? ਤਿਉਹਾਰ ਦੀ ਮੈਂ ਲੜਦਾ ਕਾਹਤੇ ਮੇਰੇ ਨਾਲ? ਤਿਉਹਾਰ ਵਾਲੇ ਦਿਨ ਤਾਂ ਬਹੁਤ ਖੁਸ਼ੀਆਂ ਵੰਡੀ ਦੀਆਂ ਹੁੰਦੀਆਂ, ਖੁਸ਼ੀਆਂ ਵੰਡੀ ਦੀਆਂ ਖੁਸ਼ੀਆਂ, ਹਨਾ ਪੈਂਥੀ? ਜਾਂ ਨਾ ਇਹ ਪੰਜਾ ਮਾਰਦਾ ਨਾ, ਇਹ ਸਾਰੇ ਨਹੁੰ ਬਾਹਰ ਕੱਢ ਲੈਂਦਾ ਮਿੱਤਰੋ। ਦੇਖ ਕਿੱਥੇ ਮਾਰਿਆ ਮੇਰੇ ਉਹਨੇ, ਕਿੱਥੇ ਨਹੀਂ। ਚੱਲ ਕੋਈ ਨਹੀਂ, ਚੱਲੀਏ ਫਿਰ।
ਹਾਂਜੀ, ਚਲੋ ਜੀ।
ਚਲੋ ਚੱਲੀਏ। ਦੇਖੋ ਅੱਜ ਮੌਸਮ ਕਿੰਨਾ ਵਧੀਆ, ਬਾਹਰ ਧੁੱਪ ਲੱਗੀ ਵੀ ਆ ਤੇ ਐਦਾਂ ਦੇ ਮੌਸਮ ਦੇ ਵਿੱਚ ਮਿੱਤਰੋ ਕੰਮ ਕਰਨ ਨੂੰ ਵੀ ਦਿਲ ਕਰਦਾ ਤੇ ਐਦਾਂ ਦੇ ਮੌਸਮ ਦੇ ਵਿੱਚ ਬੰਦੇ ਦਾ ਘੁੰਮਣ ਫਿਰਨ ਨੂੰ ਵੀ ਦਿਲ ਕਰਦਾ। ਕੰਮ ਕਾਰ ਆਪਾਂ ਨੇ ਆਪਣਾ ਨਿਬੇੜ ਲਿਆ, ਕੋਈ ਸਮਾਂ ਕਾਫੀ ਹੋ ਗਿਆ ਨਾ, ਸਮਾਂ ਬਾਰਾਂ ਵੱਜ ਕੇ ਪੰਜ ਮਿੰਟ ਹੋ ਗਏ ਆ ਤੇ ਹੁਣ ਸਮਾਂ ਘੁੰਮਣ ਫਿਰਨ ਦਾ ਆ ਗਿਆ।
ਹਾਂਜੀ।
ਤੇ ਚੱਲੀਏ ਬਾਹਰ ਤੋਂ ਉਹਦੇ ਘੁੱਟ ਚਾਹ ਦਾ ਪੀਣੀ, ਇਹ ਤਾਂ ਆਪਣੀ ਸ਼ਗਨਾਂ ਦੀ ਹੁੰਦੀ ਹੈ ਨਾ।
ਹਾਂਜੀ।
ਚਾਹ ਚੁ ਪੀ ਕੇ ਫਿਰ ਆਪਾਂ ਅੱਗੇ ਵੱਲ ਨੂੰ ਚੱਲਾਂਗੇ, ਪ੍ਰਸ਼ਾਦਾ ਪਾਣੀ ਘਰ ਛਕਾਂਗੇ ਆ ਕੇ। ਚੱਲੀਏ ਵੀ।
ਹਾਂਜੀ।
What is this?
ਇਹਦੇ ਵਿੱਚ ਐਪਲ ਹੈ ਜੀ।
ਉਹ ਤੇਰਾ ਭਲਾ ਹੋ ਜਾ, ਮਾੜਾ ਮੋਟਾ ਕਹਿੰਦੇ ਮਰਿੰਦੀ ਨਾਲ ਨਾਲੇ ਕੱਟ ਲੈ ਜੇ ਐਪਲ ਕੱਟ ਲੈ।
ਮੈਂ ਇੱਕ ਰੋਟੀ ਵੀ ਖਾਈ ਆਈ ਜੀ।
ਹਾਂ,
ਮੈਂ ਤਾਂ ਭੁੱਖੇ ਹੀ ਸਾਰ ਹੁੰਦੀ ਜੀ।
ਤੇਰਾ ਔਖਾ ਤੇਰਾ। ਚੱਲੀਏ ਫਿਰ।
ਤੁਸੀਂ ਤੁਸੀਂ ਤਾਂ ਖਾਂਦੇ ਨਹੀਂ ਜੀ ਹੈਗੇ ਦੋ ਵਜੇ ਤੋਂ ਨਾ।
ਨਹੀਂ ਨਹੀਂ ਨਹੀਂ, ਦੋ ਵਜੇ ਤੋਂ ਬਾਅਦ ਰੋਟੀ ਖਾਈਦੀ ਹੈ।
ਹਾਂਜੀ।
ਸੋਹਣੇ ਮੌਸਮ ਦੇ ਵਿੱਚ ਨਾ ਸ਼ਹਿਰ ਦਾ ਜਿਹੜਾ ਮਾਹੌਲ ਹੁੰਦਾ ਹੈ ਉਹ ਵੈਸੇ ਹੀ ਬਹੁਤ ਸੋਹਣਾ ਹੋ ਜਾਂਦਾ ਹੈ। ਗੱਡੀਆਂ ਦੀ ਚਹਿਲ ਪਹਿਲ ਰੋਡ ਦੇ ਉੱਪਰ ਬਾਹਲੀ ਘੈਂਟ ਲੱਗਦੀ ਹੈ। ਆਹ ਹਰਮਨ ਸਵੇਰੇ ਚਾਹ ਪੀ ਕੇ ਆ ਵੀ ਗਿਆ। ਹਰਮਨ ਚਾਹ ਪੀ ਕੇ ਆਏ ਬਾਹਰ ਤੇ ਹੈ?
ਹਾਂਜੀ ਹਾਂਜੀ, ਚਾਹ ਪੀ ਕੇ।
ਆਪਾਂ ਘਰੇ ਮਸ਼ੀਨ ਲਵਾ ਦੇ, ਆ ਜਿਹੜੀ ਮਸ਼ੀਨ ਆਪਣੀ ਹੁਣ ਅੱਜ ਕੱਲ੍ਹ ਦੇ ਆਉਣੀ ਸੀਗੀ, ਆਈ ਨਹੀਂ ਹੈਗੀ।
ਆਈ ਨਹੀਂ ਸੱਚ। ਹਾਂ, ਠੀਕ ਹੋ ਗਿਆ, ਲਵਾਈਏ ਜਲਦੀ, ਭੈਣ ਜਾਣਾ ਪੈਂਦਾ ਵਾ।
ਹਾਂ, ਕਿੰਨਵਾਂ ਗੇੜਾ ਸੱਚੀ ਦੱਸੀ, ਕਿੰਨਵਾਂ ਗੇੜਾ?
ਮੈਂ ਤੀਜਾ ਹੈ ਜੀ।
ਤੀਜਾ ਗੇੜਾ।
ਜਦੋਂ ਟਾਈਮ ਲੱਗਦਾ ਜ- ਜਾ ਕੇ ਪੀ ਆਈ ਦੀ।
ਸਹੀ ਗੱਲ ਹੈ। ਮੈਂ ਕਹਿੰਦਾ ਹੈ
ਵਧੀਆ ਸਗੋਂ, ਹਾਂਜੀ, ਵਧੀਆ ਹੈ।
ਆਦਤ ਹੀ ਪੈ ਗਈ, ਸੱਤ ਅੱਠ ਕੱਫੇ ਪੀ ਲਈਦੀਆਂ ਰੋਜ਼ ਦੀਆਂ।
ਇਹ ਘੱਟ ਵੀ ਜ਼ਿਆਦਾ ਜ਼ਿਆਦਾ ਹੈ, ਜ਼ਿਆਦਾ ਹੋਏ ਨੇ।
ਹਾਂ, ਜ਼ਿਆਦਾ ਹੋ ਜਾਂਦੀਆਂ ਨੇ।
ਪਰ ਫਿਰ ਵੀ ਜਰਾ ਸਾਹਮਣੇ ਦੀ ਮੌਜ ਹੈ ਨਾ, ਜੇ ਆਪਣੇ ਘਰ ਲੱਗੀ ਫੇਰ
ਹੋਰ ਜੀ। ਫਿਰ ਤਾਂ ਵੇਖ ਲਓ ਤੁਸੀਂ। ਨਹੀਂ, ਪਰ ਹੁਣ ਘਟਾਉਣੀ ਆ।
ਕਢਾਉਣੀ ਪੈਣੀ।
ਹਾਂਜੀ, ਸਿਆਲ ਆ ਨਾ, ਸਿਆਲ ਕਰਕੇ ਪੀਤੀ ਜਾਂਦੀ, ਗਰਮੀ ਨਹੀਂ ਪੀਂਦੇ।
ਹਾਂ, ਠੰਡ ਵੀ ਹੁੰਦੀ ਆ। ਹਾਂ, ਨਾਲੇ ਹੁੰਦੀ ਵੀ ਇੰਨੀ ਕੁ ਆ, ਐਡੀ ਕਿਹੜੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ,
ਮੰਨ ਲਓ ਕਿ ਤਿੰਨ ਕੱਫੇ ਇੱਕ ਚਾਹ ਦਾ ਗਲਾਸ, ਤਿੰਨ ਚਾਰ ਹੀ, ਚਾਰਾਂ ਦੇ ਬਰਾਬਰ ਹੋ ਜਾਂਦਾ ਕੰਮ।
ਬਰਾਬਰ ਹੋ ਜਾਂਦਾ। ਹਾਂ, ਓਕੇ, ਮਿਲਦੇ ਹਾਂ ਮੈਂ ਕਿਹਾ।
ਹਾਂਜੀ, ਠੀਕ ਹੈ ਵੀਰੇ, ਓਕੇ ਵੀਰੇ।
ਓਕੇ, ਮੈਂ ਲਿਆਵਾਂ ਸਮਾਨ ਲੋਹੜੀ ਦਾ। ਮੈਂ ਕਿਹਾ ਅੱਜ ਲੋਹੜੀ ਮਨਾ ਲਈਏ,
ਠੀਕ ਹੈ ਜੀ। ਅੱਜ ਪਤੰਗ ਵੀ ਲੈ
ਗੁੱਡੀ ਚੜਾਉਣੀ ਹੈ।
ਭੈਣ।
ਉਹ ਉੱਥੇ ਖੜ ਕੇ ਉੱਪਰ, ਉਹ ਉੱਥੇ ਆਪਣੀ ਹੈ।
ਸਹੀ ਗੱਲ ਹੈ ਜੀ। ਇੱਧਰ ਨਹੀਂ ਹੁੰਦੀ ਹਵਾ, ਮੈਂ ਚੜਾ ਸਕਦੇ ਪਰ ਇਹਨਾਂ ਨੇ ਬੇਲੀਆਂ ਨੇ ਬਹੁਤ।
ਹਾਂ, ਇੱਥੇ ਚੜਾ ਨਹੀਂ ਸਕਦੇ ਵੈਸੇ, ਜੇ ਚੜਾਉਣਾ ਨਾ ਪਤੰਗ ਉੱਥੇ ਖੜ ਕੇ ਉੱਪਰੋਂ। ਇੱਧਰ ਬਿਲਕੁਲ ਸਾਰਾ ਖੁੱਲ੍ਹਾ ਹੀ ਹੈ ਮਾਹੌਲ, ਇੱਧਰ ਕੋਈ ਬਿਲਡਿੰਗ ਨਹੀਂ, ਸਾਰੇ ਪਹਾੜ ਪਹਾੜ ਹੀ ਆ ਨਾ।
ਹਾਂਜੀ,
ਜਿਹੜਾ ਮਰਜ਼ੀ ਆਈ ਬੋ ਆਈ ਬੋ ਕਰਾਈ ਜਾਓ ਖੜ ਕੇ ਉਰੇ।
ਬਸ ਚੜਾਉਣ ਵਾਲੇ ਦਿਨ ਆਪਾਂ ਉੱਤੇ ਵੀ ਚੱਲ ਜਾਂਗੇ। ਠੀਕ ਹੈ ਵੀਰੇ।
ਓਕੇ ਲੈ ਮਿੱਤਰੋ, ਚੱਲੀਏ ਆਪਾਂ। ਆਪਾਂ ਪਹੁੰਚੇ ਆ ਪਿਆਸਾ ਵਿਤੋਰੀਓ ਮਨੂਆਲੇ, ਰੋਮ ਦੇ ਟਰਮੀਨਲ ਸਟੇਸ਼ਨ ਬਿਲਕੁਲ ਲੱਗੇ ਹੀ ਆ। ਤੇ ਸਾਹਮਣੇ ਦੇਖਣਾ ਤੁਸੀਂ ਆਹ ਵਾਲਾ ਪਿਆਸਾ, ਇੱਥੇ ਆਪਣਾ ਰੋਮ ਦਾ ਨਗਰ ਕੀਰਤਨ ਹੁੰਦਾ ਹੈ, ਉਹ ਇੱਥੇ ਹੁੰਦਾ ਹੈ। ਹੁਣ ਅਪ੍ਰੈਲ ਦੇ ਵਿੱਚ ਇੱਥੇ ਨਗਰ ਕੀਰਤਨ ਸਜਾਏ ਜਾਣੇ ਨੇ। ਆਹ ਸਾਰੀ ਸੜਕਾਂ ਉੱਤੇ ਆਪਣੀ ਪਾਲਕੀ ਸਾਹਿਬ ਦੀ ਪਰਿਕਰਮਾ ਕਰਾਉਂਦੇ ਹੁੰਦੇ ਆ। ਤੇ ਆਹ ਜਗ੍ਹਾ ਦੇ ਉੱਤੇ ਹਰ ਚੀਜ਼ ਮਿਲਦੀ ਆ, ਆਪਣੇ ਪੰਜਾਬੀ ਦੁਕਾਨਾਂ ਕਟਿੰਗ ਦੀਆਂ ਹੋ ਗਈਆਂ, ਹੋਰ ਆਪਣੀਆਂ ਖਾਣ ਪੀਣ ਦੀਆਂ ਕੋਈ ਸਾਰੀ ਦੁਕਾਨਾਂ ਇੱਥੇ ਹੀ ਆ। ਪਰ ਆਪਾਂ ਪਹਿਲਾਂ ਇੱਥੇ ਆ ਗੱਡੀ ਲਾਤੀ ਆਪਣੀ ਪਾਰਕਿੰਗ ਦੇ ਵਿੱਚ, ਪਹਿਲਾਂ ਚਾਹ ਦਾ ਘੁੱਟ ਪੀਣਾ, ਸਾਹਮਣੇ ਬਾਰ ਹੈ, ਕੋਲੇ ਬਾਰ ਮਿਲ ਗਈ ਆਪਾਂ ਨੂੰ। ਚਲਿਏ ਚਾਹ ਪੀ ਕੇ ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਚੱਲਾਂਗੇ।
ਹਾਂਜੀ।
ਆਪਾਂ ਇੱਥੇ ਲਾਗੇ ਦੀ ਦੁਕਾਨ ਤੇ ਜਾਣਾ ਆਪਾਂ ਨੇ, ਬਿਲਕੁਲ ਨੇੜੇ ਹੀ। ਤੇ ਤੁਸੀਂ ਇੰਨੇ ਨਿਗਾਹ ਮਾਰੋ, ਹਾਲੇ ਵੀ ਇਹਨਾਂ ਨੇ ਖੋਲੀ ਨਹੀਂ ਪਲੜੀ ਹੈ ਨਾ।
ਹਾਂਜੀ, ਏਦਾਂ ਹੀ ਲੱਗੇ ਹੋਏ।
ਹਾਂ, ਤੇ ਫੁੰਗੋ ਲੱਗੇ ਨੇ ਬਾਹਰ, ਜਿਹੜੇ ਆਪਣੇ ਫੁੰਗੋ ਪਏ ਉਹਦੇ ਨਾਲ ਦੇ ਸੀ ਬਾਹਰ ਆ ਨਾ। ਇੱਥੇ ਇੱਕ ਵਾਰ ਅੱਗੇ ਵੀ ਚਾਹ ਪੀਤੀ ਜ਼ਿਆਦਾ।
ਨਹੀਂ ਜੀ, ਮੈਨੂੰ ਨਹੀਂ ਯਾਦ।
ਹਾਂ, ਪੀਤੀ ਆਪਾਂ ਅੱਗੇ ਵੀ ਚਾਹ ਪੀਤੀ ਆਪਾਂ ਨੇ। ਚਾਹ ਤਿਆਰ ਹੋ ਗਈ ਆਪਣੀ, ਕਫੇ ਤੇ ਇੱਧਰ ਦੇਖੋ ਗਲਾਸ ਦੁੱਧ ਦਾ ਤੇ ਵਿੱਚ ਕਫੇ
ਬਿਲਕੁਲ ਬਿਲਕੁਲ ਥੋੜੀ ਜਿਹੀ।
ਥੋੜੀ ਜੀ ਇਹ ਇੰਨੀ ਬਹੁਤ ਹੈ।
ਬਸ ਜੀ ਬਸ।
ਓਕੇ, ਆਪਣੀ ਮਿੱਤਰੋ ਕਫੇ ਇੱਧਰ ਰੈਡੀ ਹੈ। ਇੱਦਾਂ ਦੀਆਂ ਮਸ਼ੀਨਾਂ ਤੁਹਾਨੂੰ ਬਹੁਤ ਮਿਲ ਜਾਣੀਆਂ ਫੋਟੋ ਖਿੱਚਣ ਵਾਲੀਆਂ, ਕੋਈ ਵੀ ਚੀਜ਼ ਦੀ ਲੋੜ ਹੋਵੇ ਤਾਂ ਫੋਟੋ ਖਿਚਾ ਲੈਂਦਾ। ਇਹ ਮਾਤਾ ਅੰਦਰ ਪੈਸੇ ਲੱਭਦੀ ਫਿਰਦੀ ਅੰਦਰ। ਕਈ ਵਾਰ ਕੀ ਹੁੰਦਾ ਨਾ ਕਿ ਬੰਦਾ ਫੋਟੋ ਖਿਚਾਉਣ ਵਾਸਤੇ ਆਉਂਦਾ, ਕਿਸੇ ਨੂੰ ਕਾਹਲੀ ਹੁੰਦੀ ਆ, ਅਗਲਾ ਵਿੱਚ ਪੈਸੇ ਪਾਉਂਦਾ, ਫੋਟੋ ਖਿਚਾ ਲੈਂਦਾ। ਜਿਹੜੀ ਭਾਨ ਹੁੰਦੀ ਆ, ਰੈਸਟੋ ਹੁੰਦੀ ਆ, ਉਹ ਵਿੱਚ ਰਹਿ ਜਾਂਦੀ ਆ।
ਹਾਂਜੀ।
ਫਿਰ ਜਿਹੜੇ ਲੋਕ ਨਾ ਸੜਕਾਂ ਤੇ ਇੱਦਾਂ ਮਤਲਬ ਵੀ ਜਾਂ ਮੰਗਦੇ ਆ ਜਾਂ ਫਿਰ ਇੱਦਾਂ ਰਹਿੰਦੇ ਆ ਨਾ, ਉਹਨੂੰ ਇਟਾਲੀ ਵਿੱਚ ਬਰਬੋਨੇ ਕਹਿ ਦਿੰਦੇ ਆ। ਉਹ ਫਿਰ ਚੈੱਕ ਕਰਦੇ ਫਿਰੀ ਜਾਂਦੇ ਜਿੱਥੇ ਮਿਲ ਜਾਵੇ, ਉਹ ਮਾਤਾ ਉਹ ਕਰਦੀ ਫਿਰਦੀ, ਉਹਨੇ ਮੁੱਕੀ ਮੱਕੀ ਮਾਰੇ ਅੰਦਰ ਵੀ ਇੱਕ ਦੀ ਭਾਣ ਹੋਈ ਤਾਂ ਉਹਨਾਂ ਨੂੰ ਮਿਲ ਜੂਗੀ, ਉਹ ਤਾਂ ਕੱਢ ਕੇ ਲੈ ਜਾਂਦੇ ਆ।
ਹਾਂਜੀ ਹਾਂ ਹਾਂਜੀ। ਬਹੁਤ ਵਾਰੀ ਰਹਿ ਜਾਂਦੀ ਹੈ, ਨਿਕਲਦੀ ਵੀ ਹੈ ਨਹੀਂ ਜੀ, ਪਾਣੀ ਇੰਨੇ ਨੂੰ ਅਗਲਾ ਚਲਾ ਜਾਂਦਾ ਛੱਡ ਛੱਡ।
ਬੰਦੇ ਕਿਵੇਂ ਕਾਹਲੀ ਹੁੰਦੀ ਬੰਦੇ ਨੂੰ, ਅਗਲਾ ਫੋਟੋ ਚਾਹੀਏ ਕਿੱਥੇ ਵੇਟ ਕਰਾਂਗੇ, ਅਗਲਾ ਛੇਤੀ ਨਿਕਲ ਜਾਂਦਾ, ਕਾਹਲੀ ਕਾਹਲੀ ਵਿੱਚ ਨਿਕਲ ਜਾਂਦਾ।
ਹਾਂਜੀ।
ਤੇ ਆਪਾਂ ਨੇ ਜਾਣਾ ਹੁਣ ਆਹ ਵਾਲੀ ਸਾਈਡ, ਇੱਧਰ ਨੂੰ ਜਾਣਾ ਆਪਾਂ ਨੇ। ਆਹ ਲਾਈਨ ਦੇ ਵੀ ਕਾਫੀ ਦੁਕਾਨਾਂ, ਆਪਣੇ ਰੈਸਟੋਰੈਂਟ ਵੀ ਹੈਗੇ ਕਿਤੋਂ, ਇੰਡੀਅਨ ਰੈਸਟੋਰੈਂਟ ਵੀ ਹੈਗੇ ਆ, ਬਾਰਬਰ ਸ਼ਾਪ ਵੀ ਹੈਗੀ ਆ, ਤੇ ਵੈਸੇ ਇੱਧਰ ਵੀ ਹੈਗੀਆਂ ਦੁਕਾਨਾਂ ਕਾਫੀ ਜ਼ਿਆਦਾ। ਆਹ ਸਾਰਾ ਏਰੀਆ ਆਪਣੇ ਮਿੱਤਰੋ ਪੰਜਾਬੀਆਂ ਦਾ ਤੇ ਬੰਗਲਾਦੇਸ਼ ਵਾਲਿਆਂ ਦਾ ਗੜ੍ਹ ਮੰਨਿਆ ਜਾਂਦਾ ਆਹ ਵਾਲਾ ਏਰੀਆ ਸਾਰਾ ਹੀ। ਅੱਜ ਤੁਸੀਂ ਦੇਖਦੇ ਹੋ ਰੌਣਕ ਮੇਲਾ ਘੱਟ ਹੈ, ਕਿਉਂਕਿ ਨਾ ਅੱਜ ਸੋਮਵਾਰ ਦਾ ਦਿਨ ਹੈ, ਨਹੀਂ ਤਾਂ ਫੁੱਲ ਰੌਣਕ ਮੇਲਾ ਹੁੰਦਾ ਉਰੇ ਐਨ।
ਕਿਹਦਾ?
ਸਹੀ ਹੈ ਜੀ।
ਠੀਕ ਹੈ।
ਲਵਾ ਵੱਡਾ।
ਹਾਂਜੀ।
ਇਹਨੂੰ ਕਹਿੰਦੇ ਇਕੱਲੇ ਗੱਚਕ ਰਹਿ ਗਈਆਂ, ਰਿਉੜੀਆਂ ਸਾਰੀਆਂ ਲੱਗੀਆਂ ਨੇ, ਬੇਗੀਆਂ ਨੇ ਕੱਲ।
ਇਹ ਬਾਜਰਾ ਗੁੜ ਚਿੱਕੀ ਆ।
ਕੰਮ ਜ਼ਿਆਦਾ ਹੁੰਦਾ ਬਾਈ ਤੁਹਾਡੇ ਨਾ, ਰੌਣਕ ਮੇਲਾ ਕਾਫੀ ਮਸ਼ਹੂਰ ਕਾਫੀ ਤੁਸੀਂ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਤੁਸੀਂ ਮਸ਼ਹੂਰ ਆ।
ਨਹੀਂ ਚਲ ਨਹੀਂ ਚਲ, ਸਾਡਾ ਤਾਂ ਕੀ ਆ।
ਭਾਈ ਦੇ ਦੇਖੀ ਦੇ Vlog.
ਹਾਂਜੀ,
ਹਾਂਜੀ ਹਾਂ, ਤੇ ਬਾਈ ਸ਼ਾਪ ਤੇ ਆਪਾਂ ਆਏ ਹਾਂ। ਹਾਂਜੀ ਬਾਈ,
ਆ ਲੈ ਪਾ ਦੋ ਕਿੰਨੇ।
ਮੈਂ ਦੇਖੀ ਦੇ Vlog ਭਾਈ ਦੇ।
ਦੇਖਦੇ Vlog.
ਹਾਂ,
thank you ਬਾਈ, ਧੰਨਵਾਦ ਬਹੁਤ। ਕਿੱਥੋਂ ਇੱਥੇ ਲੱਗ ਹੀ ਰਹਿੰਦੇ ਹੋ?
ਇੱਥੇ ਸ਼ੰਪੀਨੋ ਲੱਗੇ ਪਈ।
ਚੰਪੀ ਨੂੰ। Okay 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 okay. ਅੱਜ ਤਾਂ
ਸਾਡੇ ਨਾ ਭਾਈ ਦਿਨਾਂ ਬਾਰੇ ਪਹਿਲਾਂ, ਦਿਨਾਂ ਦਿਨਾਂ ਬਾਰੇ ਦੇ ਨਾ ਥੋੜਾ ਦੋ ਦਿਨ ਪਹਿਲਾਂ ਆਉਣਾ ਪੈਂਦਾ ਵਾ ਤੇ ਫਿਰ ਸਮਾਨ ਸਾਰਾ ਕਵਰ ਹੋ ਜਾਂਦਾ।
ਓਕੇ, ਅਸੀਂ ਕੱਲ ਬਣਦੀ ਸਾਡੀ ਸਲਾਹ ਆਉਂਦੀ ਵੀ ਕਰਦੇ ਕਰਦੇ ਮੈਂ ਚੱਲ ਕੱਲ ਨੂੰ ਚੱਲਾਂਗੇ, ਤੇ ਮੈਂ ਕਿਹਾ ਚੱਲ ਲੈ ਕੇ ਆਉਣੇ ਰੋੜੀਆਂ ਮੂੰਗਫਲੀਆਂ ਲੈ ਕੇ ਆਉਣੇ ਪਰ
ਤੇ ਅੱਜ ਅੱਛਾ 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 ਜੀ। ਨਹੀਂ ਹੁੰਦਾ ਵੀ ਅੱਜ ਪ੍ਰੋਪਰ ਲੋਹੜੀ ਜਿੱਦਣ ਪ੍ਰੋਪਰ ਦਿਨ ਹੁੰਦਾ, ਉਦੋਂ ਤੱਕ ਖਤਮ ਹੋ ਜਾਂਦਾ ਵਾ।
ਓਕੇ
ਚਾਓ।
C'è questa raccomandata per Livian Pascucci.
ਠੀਕ, prego।
ਚਲ ਜਦੋਂ ਮਿਲਦਾ ਹੋਇਆ ਆਪਾਂ ਨੂੰ
ਹਾਂਜੀ ਹਾਂਜੀ, ਨਮਕੀਨ ਲੈ ਲੈਂਦੇ ਜੀ।
ਲੈ ਲੈ ਸ਼ਾਮ ਬਾਅਦ, ਨਾਲੇ ਗਿਰੀ ਪਕੌੜਾ, ਗਿਰੀ ਪਕੌੜਾ ਲੈ ਲਈ।
ਲੈ ਲਾ ਥੋੜਾ ਥੋੜਾ।
ਹਰ ਤਰ੍ਹਾਂ ਦਾ ਭੁਜਿਆ ਨਾ ਸਟੋਰ ਤੇ ਮਿਲ ਜਾਂਦਾ ਨਾ ਭਾਈ।
ਆ ਜੀ।
ਗਿਰੀ ਪਕੌੜਾ ਮਿਲ ਜੂ? ਗਿਰੀ ਪਕੌੜਾ ਆਪਣੇ ਕੋਲ?
ਗਿਰੀ ਬੜੀ ਭਾਈ, ਹੁਣੇ ਖਤਮ, ਉਹ ਵੀ ਖਤਮ ਹੀ ਹਲੇ ਦੁਬਾਰਾ ਆਏਗਾ।
ਗਿਰੀ ਪਕੌੜਾ
ਆਂਦਾ ਬਹੁਤ ਆ ਸਟਾਕ, ਪਰ ਨਾਲ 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 ਕਵਰ ਸਾਰਾ।
ਵਿਕ ਜਾਂਦਾ ਗਾ।
ਹਾਂਜੀ, ਕਿਉਂਕਿ ਏਰੀਏ ਤੇ ਤਾਂ ਸੈਂਟਰ 'ਚ ਪੰਜਾਬੀ ਦੇ ਆਪੇ ਹੀ ਪੈ ਜਾਂਦੇ ਨਾ, ਤੇ ਜਿੱਦਾਂ ਕਰੇਜ਼ ਦਿਨ ਬਾਰ ਆ ਤੇ ਜਲਦੀ ਕਵਰ ਹੋ ਜਾਂਦਾ ਸਮਾਨ ਸਾਰਾ।
ਹਾਂਜੀ ਹਾਂ, ਬਾਕੀ ਜੋ ਤਿਉਹਾਰ ਵਗੈਰਾ ਹੁਣ ਉਦੋਂ ਫਿਰ ਜ਼ਿਆਦਾ ਹੋ ਜਾਂਦਾ।
ਉਹ ਦੀਵਾਲੀ ਦਿਖਾ ਤੇ ਸਾਰੇ ਨਹੀਂ ਕਦੇ ਆਏ ਨਾ, ਆਂਦੇ ਨਾ, ਦੇਖਿਓ ਕਿੱਦਾਂ ਭੀੜ ਲੱਗੀ ਹੁੰਦੀ ਆ, ਲਾਈਨ ਲੱਗੀ ਹੁੰਦੀ ਪੂਰੀ।
ਹਾਂ ਹਾਂ, ਸਾਡਾ ਸਬੱਬ ਹੀ ਨਹੀਂ ਬਣਦਾ ਬਾਈ, ਤੇ ਕਾਹਲੀ ਕਾਹਲੀ ਚਾਹੀਦਾ ਕੰਮਾਂ ਕਾਰਾਂ ਆ ਕੇ।
ਹੂੰ ਕੋਈ ਦੂਰ ਪੈ ਜਾਂਦੇ ਨਾ, ਅੱਗੇ ਆ ਕਾਸੀ ਉਹ ਪਰੇ
ਹਾਂ, ਉਹ ਉੱਪਰ ਹੋ ਜਾਂਦਾ। ਹਾਂ,
ਆ ਲਓ। ਬਸ।
ਚਣੇ ਦਾ ਪੈਕਟ ਦੇਖ।
ਇੱਕ ਆ ਵੀ ਲੈ ਲਓ।
ਵੀ ਪਿੰਨੀਆਂ ਮੁੰਡਿਆਂ ਨੂੰ ਵੀ ਕਹਿ ਰਿਹਾ ਸੀ ਮੈਂ
ਅੱਛਾ,
ਹੈ ਜੀ,
ਕੱਲ ਅਲਸੀ ਦੀ ਪਿੰਨੀ ਵੀ ਆਈ ਸੀ ਨਾ, ਅਲਸੀ ਦੀ ਪਿੰਨੀਆਂ ਗਜਰੇਲਾ ਸਪੈਸ਼ਲ ਬਣਾ ਦੇ ਕਿਲੋ ਕਿਲੋ ਡੱਬੇ।
ਨਹੀਂ ਉਹ
ਓਕੇ।
ਕਿੰਨੇ ਪੈਸੇ ਪੜਨੇ ਵੀਰੇ?
ਤੁਸੀਂ ਆਪਣਾ ਨੰਬਰ ਦੇ ਦਿਓ ਭਾਜੀ, ਫਿਰ ਕਈ ਬੰਦਾ ਆਉਣਾ, ਬੰਦਾ ਫੋਨ ਕਰ ਲੈਂਦਾ ਹਨਾ।
ਲੋ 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 ਲੋ।
ਹਾਂਜੀ।
ਤੁਹਾਡਾ ਮੁੰਡਾ ਹੁੰਦਾ ਨਾ ਭਾਈ, ਮੇਰਾ ਭਰਾ ਦੱਸਿਆ ਉਹਨੂੰ, ਆਪਣਾ ਬੇਟਾ ਤੁਹਾਡਾ, ਉਹ ਦੋ ਤਿੰਨ ਵਾਰੀ ਆਇਆ ਮੇਰੇ ਤੋਂ।
ਹੈ ਜੀ, ਹਾਂਜੀ ਹਾਂ, Okay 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 okay.
ਹਾਂਜੀ ਹਾਂਜੀ, ਉਹ ਛੋਟਾ ਮੇਰਾ ਛੋਟਾ ਬ੍ਰਦਰ ਹੁੰਦਾ ਨਾ ਇੱਥੇ।
ਅੱਛਾ ਜੀ।
ਇੰਡੀਅਨ ਪੰਜਾਬੀ ਸਟੋਰ ਬਾਈ ਜੀ, ਆਹ ਨੰਬਰ ਹੈ ਬਾਈ ਜੀ ਉਹਨਾਂ ਦਾ, ਤੇ ਸਾਰਾ ਕੁਝ ਮਿਲਦਾ ਬਾਈ ਹਨਾ।
ਹਾਂਜੀ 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 ਭਾਈ, ਨਾਲੋਂ ਨਾਲ WhatsApp ਤੇ ਅਪਡੇਟ ਕਰ ਦਈਦਾ ਤੇ ਨਾਲ Instagram ਦਾ ਪੇਜ ਵੀ ਹੈਗਾ ਇੰਡੀਅਨ ਪੰਜਾਬੀ ਸਟੋਰ ਦਾ, ਤੇ ਉਹਦੇ ਉੱਤੇ ਆਪਾਂ ਲਿੰਕ ਪਾ ਦਈਦਾ ਸਮਾਨ ਜਿੱਦਾਂ ਨਵਾਂ ਆਉਂਦਾ ਨਾਲੋਂ ਨਾਲ ਹੀ।
ਬਸ ਠੀਕ ਹੈ, ਠੀਕ ਹੈ। ਬਸ ਮਿੱਤਰੋ ਖਿੱਚੇ ਰਹੋ ਕੰਮ ਨੂੰ ਬਸ। ਤੇ ਇੱਧਰ ਬਾਈ ਜੀ ਮਿਲੇ ਆਪਾਂ ਨੂੰ ਸ਼ੰਪੀਨੋ ਤੋਂ, ਇਹ ਵੀ ਕਹਿੰਦੇ ਤੁਹਾਡਾ Vlog ਦੇਖਦੇ ਹਾਂ ਅਸੀਂ, ਤੇ ਇਹ ਆਪਣੇ ਮੈਨੇਜਰ ਕੰਮ ਕਰਦੇ ਨੇ ਜਿੱਥੇ ਆਪਣੇ ਮੰਨ ਲਾ ਵੀ ਹਾਊਸ ਰੈਂਟਿੰਗ ਦਾ ਕੰਮ ਇਹਨਾਂ ਦਾ ਬਾਈ ਉਹਨਾਂ ਦਾ।
ਹਾਂਜੀ।
ਜੋ ਤੁਹਾਡੇ ਸਾਰੇ ਹੀ ਦੇਖਦੇ ਆ।
ਹੋਰ ਬਾਈ ਕਿਹੜਾ ਇੰਡੀਆ ਪੰਜਾਬ ਤੋਂ?
ਪੰਜਾਬ ਭਾਈ ਨਕੋਦਰ ਸ਼ਾਹਕੋਟ ਏਰੀਆ।
ਉਹ ਜਦੋਂ ਪਤਾ ਫੇ ਉਹ ਸਰਕੂਲੇਟ ਹੁੰਦਾ ਨਾ, ਫੇ ਉਹ ਹੁੰਦਾ
ਨਕੋਦਰ ਸ਼ਾਹਕੋਟ। ਤੁਹਾਡਾ ਵੀਰੇ?
ਮੇਰਾ ਭਾਜੀ ਜਲੰਧਰ ਏਰੀਆ।
ਰਹਿੰਦਾ ਜਦੋਂ ਆਪਾਂ
ਜਲੰਧਰ ਏਰੀਆ।
ਭਾਈ, ਹਾਂਜੀ।
ਵੀਡੀਓ ਦੇਖਦੇ ਤੁਹਾਡੀ।
ਵਧੀਆ ਚੱਲੀ ਗਿਆ ਸਾਰਾ ਕੁਝ ਵਧੀਆ?
ਹਾਂਜੀ, ਪਿੰਡ ਆਦੀ ਆ ਮੇਰਾ, ਆਦੀ ਕਲਾਰਾ।
ਹਾਂਜੀ ਹਾਂਜੀ ਵੀਰੇ, ਫਿਰ ਤਾਂ ਸ਼ੋਅ ਹੋਣ ਲੱਗ ਜਾਂਦੀ ਹਰ ਰੋਜ਼ ਹੀ ਸ਼ੋਅ ਹੋ ਜਾਂਦੀ।
ਆਦੀ ਕਲਾਰਾ।
ਹਾਂਜੀ ਹਾਂਜੀ
ਹਾਂਜੀ।
YouTube ਤੇ ਤੇ Instagram ਤੇ ਵੀ।
ਓਕੇ ਓਕੇ, ਸਾਰਾ ਕੁਝ ਵਧੀਆ ਚੱਲੀ ਜਾਂਦਾ ਹੈ,
ਹਾਂਜੀ, ਵਧੀਆ ਵਧੀਆ।
ਵਧੀਆ ਚੱਲੀ ਜਾਂਦਾ ਤੇ ਟਿਕਟੌਕ ਇਹਨਾਂ ਤੇ ਜਾਂਦਾ
ਕੰਮ ਕਾਰ ਸਹਿਣ ਚੜ੍ਹਦੀ ਕਲਾ, ਬਾਬੇ ਕਿਰਪਾ, ਘਰ ਪਰਿਵਾਰ ਵਧੀਆ?
ਹਾਂਜੀ ਹਾਂਜੀ।
ਜ਼ਿਆਦਾ।
ਚਲੋ ਵਧੀਆ, ਧੰਨਵਾਦ ਤੁਹਾਡਾ ਬਹੁਤ ਬਹੁਤ, thank you ਯਾਰ, ਤੁਸੀਂ Vlog ਦੇਖ ਸਾਡਾ।
ਹਾਂਜੀ,
ਤੁਹਾਡਾ ਭਾਈ ਧੰਨਵਾਦ।
ਨਹੀਂ ਬਹੁਤ thank you bro, ਸੱਚੀ ਬੜਾ ਚੰਗਾ
ਧੰਨਵਾਦ ਤੁਹਾਡਾ।
ਅਸੀਂ ਵੀ
ਲੱਗਦਾ ਆਪਣੇ ਭੈਣ ਭਰਾ ਮਿਲਦੇ ਆ ਨਾ,
ਹਾਂਜੀ ਹਾਂਜੀ।
ਕੋਵਿਡ ਪਹਿਲਾਂ ਦੁਕਾਨ ਤਾਂ ਪੁਰਾਣੀ ਹੈ, ਫਿਰ
ਚੰਗਾ ਲੱਗਦਾ।
ਹਾਂਜੀ, ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਵਾ।
ਅਸੀਂ ਤਾਂ ਕੋਵਿਡ ਤੋਂ ਬਾਅਦ ਜਿੱਦਾਂ ਸੋਸ਼ਲਾਈਜ਼ ਕੀਤਾ ਹੋਇਆ,
ਚਲੋ ਬਸ ਜਿੱਥੇ ਜਾਈਦਾ ਨਾਲ ਲੈ ਕੇ ਚਲੇ ਦਾ
ਹਾਂਜੀ
ਹਾਂਜੀ, ਉਸ ਤੋਂ ਬਾਅਦ ਜਿਹੜਾ ਸੋਸ਼ਲ ਹੁਣ ਜ਼ਿਆਦਾ ਵਾਇਰਲ ਹੋ ਗਏ ਤੇ ਹੁਣ ਲੋਕੀ
ਕੈਮਰਾ ਹਨਾ, ਇਦਾਂ ਹੋ ਜਾਂਦਾ। ਜਿਵੇਂ ਤੁਸੀਂ ਅੱਜ ਆਏ ਆ, ਤੁਹਾਨੂੰ ਨਾ ਪਤਾ ਸੀਗਾ,
ਹਾਂਜੀ ਹਾਂਜੀ।
ਦੂਰ ਦਰਾਜ਼ ਤੋਂ ਵੀ ਪਹੁੰਚ ਜਾਂਦੇ ਆ।
ਆਪਾਂ ਆਏ ਆਪਾਂ ਮਿਲ ਗਏ ਅੱਜ ਹਨਾ।
ਹਾਂਜੀ ਹਾਂਜੀ, ਇਹ ਤਾਂ ਹੈ।
ਹਾਂਜੀ ਹਾਂ, ਬਾਕੀ ਮਾਰਿਓ ਗੇੜਾ, ਤੁਹਾਡਾ ਸਬੱਬ ਕਦੇ ਬਣਿਆ ਨਾ ਆਉਣ ਦਾ, ਜ਼ਰੂਰ ਆ ਕੇ ਜਾਇਓ, ਠੀਕ ਹੈ?
ਹਰ ਵਾਰ ਨਹੀਂ ਆਏ ਹੋਣੇ ਭਾਈ ਵੀ।
ਓਕੇ ਬ్రో, ਹਾਂਜੀ ਹਾਂ, thank you ਬਾਈ ਜੀ। ਕਿ ਸਵਾਬ ਬਣੇ ਕਦੇ ਆਉਣ ਤਾਂ ਜ਼ਰੂਰ ਆ ਕੇ ਸ਼ਾਪ ਤੇ ਆਪਣੀ ਤੇ, ਠੀਕ ਹੈ? ਹਾਂਜੀ ਹਾਂ,
ਵੀਹ ਕਾਸੀ ਤੋਂ ਅੱਧੇ ਤੋਂ ਜ਼ਿਆਦਾ ਬੰਦੇ ਮੇਰੇ ਕੋਲ ਆਉਂਦੇ ਆ।
ਤੁਹਾਡੇ ਕੋਲ ਅਸੀਂ ਤੁਹਾਡੇ ਕੋਲ ਆਇਆ ਕਰਾਂਗੇ ਹੁਣ।
ਹਾਂ, ਜਿੰਨੇ ਪੁਰਾਣੇ ਪੁਰਾਣੇ।
ਤੁਹਾਡੇ ਪੱਕੇ ਅਸੀਂ ਬਾਈ ਉਹਨਾਂ ਦੇ ਪੱਕੇ ਗਾਹਕ ਬਣ ਗਏ ਮਿੱਤਰ ਹੁਣ, ਕਿਉਂਕਿ
ਨਹੀਂ ਨਹੀਂ, ਇਹ ਤਾਂ ਹੁਣ ਆਪਣੇ ਸ਼ੁਰੂ ਤੋਂ ਪਿਆਰ ਆ ਪੁਰਾਣਾ, ਤੇ ਡੈਡੀ ਉਹਨਾਂ ਨੂੰ ਵੀ ਜਾਣਦੇ ਆ ਤਾਂ ਇਹ।
ਹਾਂਜੀ ਹਾਂ, ਇਹਦੇ ਫਾਦਰ ਸਾਹਿਬ ਨੂੰ ਆਪਾਂ ਜਾਣਦੇ, ਮੇਰੇ ਫਾਦਰ ਸਾਹਿਬ ਤੇ ਇਹਨਾਂ ਦੇ ਫਾਦਰ ਸਾਹਿਬ ਮਿੱਤਰ ਸੀ ਪਹਿਲਾਂ।
ਹਾਂਜੀ ਹਾਂਜੀ।
ਆਹੋ ਗੱਲਾਂ ਬਾਤਾਂ ਕਰਦੀ ਗੱਲਾਂ ਖੁੱਲ ਗਈਆਂ।
ਨਹੀਂ, ਮੈਨੂੰ ਲੱਗਿਆ ਮੈਂ ਥੋੜਾ ਨਾ ਫੇਰ ਥੋੜਾ ਰੈਕਗਨਾਈਜ਼ ਹੈਗਾ। ਮੈਂ ਫਿਰ ਉਦੋਂ ਪਹਿਲੇ ਤਾਂ ਮੈਂ ਤੁਹਾਨੂੰ ਮੈਂ ਦੇਖਿਆ ਵਾ ਤੁਸੀਂ ਦੁਕਾਨ ਤੇ, ਉਦੋਂ ਮੈਂ ਦੁਕਾਨ ਤੇ ਘੱਟ ਆਉਂਦਾ ਸੀ ਤੇ ਮੇਰਾ ਕੰਮ ਕੋਈ ਹੋਰ ਸੀ ਪਹਿਲਾਂ, ਤੇ ਡੈ- ਡੈਡੀ ਦੇ ਇੱਥੇ ਸੀ, ਤੇ ਉਸ ਤੋਂ ਬਾਅਦ ਕੋਵਿਡ ਤੋਂ ਬਾਅਦ ਚਲੋ ਤੁਹਾਨੂੰ ਪਤਾ ਹੀ ਆ ਕੀ ਕੁਛ ਹੋਇਆ।
ਹਾਂਜੀ ਹਾਂ, ਹਾਂਜੀ ਹਾਂ, ਬਾਅਦ 'ਚ ਕਾਫੀ ਕੁਝ ਹੋਇਆ
ਹਾਂਜੀ ਹਾਂਜੀ। ਤੇ ਉਸ ਤੋਂ ਬਾਅਦ ਫਿਰ ਆਪਾਂ ਕੰਮ ਨੂੰ ਹੌਲੀ ਹੌਲੀ, ਉਹਨਾਂ ਨੇ ਪੈਰ ਜਮਾਏ ਸੀ ਤਾਂ ਆਪਾਂ ਥੋੜਾ ਹੋਰ ਉਹਨੂੰ ਮੈਂ ਕਿਹਾ ਵਾਇਰਲ ਕਰ ਦਈਏ।
ਭਾਈ, ਬਾਕਵੀ ਦਾ ਬਹੁਤ ਫਰਕ ਪੈਂਦਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਬਾਕੀ ਬਹੁਤ ਚੰਗਾ ਲੱਗਿਆ।
ਭਾਈ ਸੇਵਾ ਕੋਈ ਕਾਫੀ ਇੱਕ ਪਹਿਲਾਂ ਵੇ ਲੋ ਭਾਬੀ।
ਨਹੀਂ ਬਸ thank you, ਧੰਨਵਾਦ। ਨਹੀਂ ਨਹੀਂ ਬਸ ਹੁਣ ਅਸੀਂ ਪੀ ਅਸੀਂ ਪੀ ਕੇ ਅਸੀਂ ਨਿਕਲ ਗਏ ਹਾਂ, ਪੀ ਕੇ ਆਏ ਹਾਂ।
ਨਹੀਂ ਨਹੀਂ ਭਾਜੀ, ਅਸੀਂ ਹੁਣੇ ਪੀ ਕੇ ਆਏ ਹਾਂ।
ਅੱਛਾ ਜੀ,
ਹਾਂਜੀ।
ਹਾਂ, ਗੱਡੀ ਖੜਾ ਕੇ ਪਹਿਲਾਂ ਕੌਫੀ ਪੀਤੀ, ਫਿਰ ਉਰੇ ਆਏ ਹਾਂ।
ਅੱਛਾ ਅੱਛਾ, ਦੇਖ ਲਓ ਹੈਂ।
ਬਹੁਤ ਸਿੱਧੇ ਘਰ ਨੂੰ ਚਲੇ ਜਾਣਾ ਬਸ ਹੁਣ।
ਅੱਜ ਸਵਾਬ ਬੜੇ ਦੇ ਇੱਥੇ ਪਹੁੰਚ ਗਏ।
ਨਹੀਂ ਬਸ thank ਤੁਸੀਂ ਮਾਰੋ ਗੇੜਾ, ਠੀਕ ਹੈ ਹੁਣ?
ਨਹੀਂ ਮੈਂ ਮਾਰੂੰਗਾ ਭਾਈ।
Okay Okay ਵੀਰੇ, ਓਕੇ
Thank you Bhai, thank you. ਅੱਛਾ ਭਾਈ, ਸਤਿ ਸ਼੍ਰੀ ਅਕਾਲ,
ਓਕੇ, ਸਤਿ ਸ਼੍ਰੀ ਅਕਾਲ।
ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਚਾਹ ਪੀ ਹੋਰਾ।
ਓਕੇ, ਸਤਿ ਸ਼੍ਰੀ
ਇਹ ਵਾਲਾ ਪਿਆਸਾ ਹੈ ਮਿੱਤਰੋ, ਪਿਆਸਾ ਵਿਤੋਰੀਓ, ਪੂਰਾ ਮਸ਼ਹੂਰ ਪਿਆਸਾ ਹੈ। ਸਨ ਜੇ ਆਪਾਂ ਨੱਬੇ ਦੀ ਗੱਲ ਕਰੀਏ ਨਾ, ਉੱਨੀ ਸੌ ਨੱਬੇ ਉਹਨਾਂ ਦੀ ਟਾਈਮ ਦੀ ਗੱਲ ਕਰੀਏ, ਜਦੋਂ ਮੇਰੇ ਫਾਦਰ ਸਾਹਿਬ ਹੋਣੀ ਪਹਿਲਾਂ ਉਰੇ ਆਈ ਆਏ ਸੀ ਨਾ, ਤੇ ਉਦੋਂ ਇੱਥੋਂ ਕੰਮ ਮਿਲਦੇ ਹੁੰਦੇ ਸੀਗੇ ਮੁੰਡਿਆਂ ਨੂੰ। ਐਤਵਾਰ ਨੂੰ ਇੱਥੇ ਪੂਰਾ ਕਹਿੰਦੇ ਮੇਲਾ ਲੱਗਦਾ ਹੁੰਦਾ ਸੀਗਾ, ਸਾਰੇ ਪੰਜਾਬੀ ਮੁੰਡਿਆਂ ਨੇ ਬਹਿਣਾ ਇੱਥੇ ਆ ਕੇ। ਇੱਥੋਂ ਫਿਰ ਕਿਸੇ ਨੂੰ ਕਹਿਣਾ ਜੇ ਕੰਮ ਦੀ ਲੋੜ ਹੈ ਤਾਂ ਉਰੇ ਗੱਲਬਾਤ ਕਰਨੀ, ਇੱਥੋਂ ਗਾਹਾਂ ਕੰਮ ਚੱਲਦਾ ਸੀਗਾ। ਬੱਸਾਂ ਦੀ ਤੇ ਟਰਾਮਾਂ ਦੀ ਤੇ ਮੈਟਰੋ ਦੀ ਪੂਰੀ ਸੁਵਿਧਾ ਵਾਲੇ ਸ਼ਹਿਰ ਨੂੰ। ਜੇ ਇੱਥੇ ਬੰਦੇ ਰਹਿਣਾ ਹੋਵੇ ਨਾ ਸਿਟੀ ਦੇ ਵਿੱਚ, ਤਾਂ ਬੰਦੇ ਨੂੰ ਗੱਡੀ ਰੱਖਣ ਦੀ ਲੋੜ ਨਹੀਂ ਹੈਗੀ, ਕਿਉਂਕਿ ਹਰ ਮਿੰਟ ਮਿੰਟ ਤੇ ਤੁਹਾਨੂੰ ਮਿਲਣੀ ਹੈ ਟਰਾਮਾਂ, ਸਭ ਕੁਝ ਮਿਲਣਾ ਹੀ ਮਿਲਣਾ। ਦੇਖੋ ਸਪੈਸ਼ਲ ਰੋਡ ਬਣਿਆ ਹੋਇਆ ਇੱਥੇ, ਗੱਭੇ ਨੂੰ ਸਿਰਫ ਟਰਾਮਾਂ ਹੀ ਚੱਲਦੀਆਂ ਤੇ ਬੱਸਾਂ ਚੱਲਦੀਆਂ, ਤੇ ਆਮ ਗੱਡੀਆਂ ਚੱਲਣ ਵਾਸਤੇ ਜਿਹੜਾ ਰੋਡ ਹੈ ਉਹ ਸਾਈਡ ਤੇ ਇੱਧਰ ਬਣੇ। ਦੇਖੋ ਕਿੰਨੇ ਲੋਕ ਨਿਕਲਦੇ ਨੇ ਟਰਾਮ ਦੇ ਵਿੱਚੋਂ। ਲੈ ਵੀ ਘੁੰਮਦੇ ਘੁਮਾਉਂਦੇ ਨੂੰ ਆਪਾਂ ਨੂੰ ਦੋ ਵੱਜ ਗਏ ਆ, ਤੇ ਹੁਣ ਆਪਾਂ ਚੱਲੀਏ ਘਰ ਨੂੰ, ਹਨਾ।
ਹਾਂਜੀ
ਤੇ ਅਸੀਂ ਰੁੱਕ ਕੇ ਨਾ ਉੱਥੋਂ ਇੱਕ ਡੱਬਾ ਮਠਿਆਈ ਦਾ ਵੀ ਲੈ ਲਿਆ ਆਪਣਾ, ਗਜਰੇਲਾ ਗੁਰਸ਼ਾਨ ਵੀ ਨੂੰ ਬਹੁਤ ਪਸੰਦ ਹੈ। ਇੱਥੇ ਸ਼ਾਪ ਹੈ ਇੱਕ, ਤੇ ਕੀ ਨਾ ਪਤਾ ਇੰਡੀਅਨ ਫਾਸਟ ਫੂਡ, ਇੰਡੀਅਨ ਫਾਸਟ ਫੂਡ ਹੈ, ਤੇ ਉਹਨਾਂ ਦੇ ਜਿਹੜਾ ਮਤਲਬ ਵੀ ਮਠਿਆਈ ਮਿਲਦੀ ਹੈ ਨਾ, ਉਹ ਆਪ ਬਣਾਉਂਦੇ ਆ ਆਪ ਉਰੇ, ਤੇ ਦੰਦੇ ਥੋੜੀ ਮਹਿੰਗੀ ਜ਼ਰੂਰ ਹੈ, ਕੋਸਟਲੀ, ਕਿਉਂਕਿ ਜਿਹੜੀ ਚੀਜ਼ ਪਿਓਰ ਹੋਣੀ ਆ ਉਹ ਥੋੜੀ ਕੋਸਟਲੀ ਤਾਂ ਹੋਣੀ ਓ ਹੈ, ਤੇ ਪਰ ਹੁੰਦੀ ਮਤਲਬ ਲਾਜਵਾਬ ਹੈ।
ਹਾਂਜੀ
ਤੇ ਉੱਥੋਂ ਆਪਾਂ ਡੱਬਾ ਲੈ ਲਿਆ ਅੱਧਾ ਕਿਲੋ ਦਾ ਗਜਰੇਲੇ ਦਾ। ਤੇ ਲੋਹੜੀ ਦੀਆਂ ਫੁੱਲ ਤਿਆਰੀਆਂ ਨੇ, ਤੇ ਹੁਣ ਆਪਾਂ ਘਰ ਚੱਲਦੇ ਹਾਂ, ਗੁਰਸ਼ਾਨ ਨੂੰ ਮਿਲਦੇ ਹਾਂ ਤੇ ਲੋਹੜੀ ਸੈਲੀਬ੍ਰੇਟ ਕਰਦੇ ਹਾਂ। ਖੋਲੋ ਵੀ ਕੁੰਡਾ, ਪੈਂਤੀ ਕੁੰਡਾ ਖੋਲੋ।
ਹਾਂਜੀ। ਸੁੱਤੀ ਪਈ ਆ।
Good morning Shanveer Singh, happy Lohri.
Happy Lohri, happy Lohri.
Lohri ਵੀ ਲੋਹੜੀ ਦੇ ਮਾਈ ਲੋਹੜੀ, ਲੋਹੜੀ ਵੰਡੋ ਬਾਈ, ਲੋਹੜੀ ਵੰਡੋ ਬਾਈ, ਲੋਹੜੀ ਵੰਡੋ ਬਾਈ।
ਖਾਸਾ ਸਮਾਨ ਆ ਗਿਆ, ਖਾਸਾ ਸਮਾਨ ਆ ਗਿਆ।
ਹੈ ਮੈਂ ਕਿਹਾ ਸਮਾਨ ਲਿਆ ਤਾਂ ਤੂੰ ਥੱਲੇ ਨਾ ਆਈ ਓਏ ਉਸਤਾਦ,
ਵੀ ਮੈਗੀ ਠੰਡੀ ਹੋ ਗਈ ਥੋੜੀ।
ਇੱਥੇ ਰੱਖ। ਪੈਂਥਰ ਇੱਥੇ ਬੈਠਾ ਵਿਚਾਰਾ, ਪੈਂਥਰ ਕੀ ਕਿਹਾ
ਬਸ ਛੁੱਟ ਗਿਆ ਜੀ ਹੱਥ 'ਚ।
ਦੇਖ ਤਾਂ ਸੀ ਲੈ।
ਨਹੀਂ ਨਹੀਂ
ਪੈਂਥਰ ਦਾ ਮੇਰੀ ਗੋਦੀ ਬੈਠਾ, ਪੈਂਥਰ ਦਾ ਕੀ ਕਸੂਰ ਹੈ? ਸਮਾਨ ਆਪ ਨਹੀਂ ਸਾਂਭ ਹੁੰਦੇ। ਗੁਸ਼ਨ, ਕੀ ਬਣਾ ਖਾਣ ਨੂੰ?
ਕੌਣ?
ਮੈਗੀ।
ਮੈਗੀ ਬਣਾ, ਰੋਟੀ ਖਾ ਲੈਂਦੇ ਪੁੱਤ, ਰੋਟੀ ਬਣਾ ਕੇ ਗਈ ਸੀ ਮੈਂ, ਖਾ ਗਈ।
ਮੈਗੀ।
ਉਹ ਕਦੇ ਕਦੇ ਖਾਈ ਦੀ ਆ, ਸਵਾਦ ਲੱਗਦੀ ਆ।
ਅੱਛਾ।
ਚੱਲ ਵਧੀਆ। ਆਹ ਸਮਾਨ ਲਿਆਂਦਾ ਲੋਹੜੀ ਦਾ ਪੁੱਤ, ਆਹ ਤੇਰੇ ਵਾਸਤੇ ਲਿਆਂਦਾ ਗਜਰੇਲਾ, ਗਾਜਰ ਪਾਕ।
ਅਜੇ ਉੱਥੋਂ ਹੀ।
ਜੰਡੂ ਵਾਲਿਆਂ ਦਾ।
ਜੰਡੂ।
ਜਨਤਾ ਨਾ ਜਨਤਾ, ਮੈਂ ਕਹਿੰਦਾ ਜੰਡੂ ਲਿਖਿਆ ਹੋਇਆ, ਜੰਡੂ ਦੀਆਂ ਟਰਾਲੀਆਂ ਬਣਦੀਆਂ ਹੁੰਦੀਆਂ।
ਆ ਦੇਖ, ਆਈ ਸੀ ਨਾ।
ਆ ਦੇਖ।
ਹਾਂ, ਆਹੀ ਆ।
ਪੈਂਤੀ ਕੀ ਹੈ ਇਹ? ਗਾਜਰ ਪਾਕ। ਤੂੰ ਬਹਿ ਜਾ।
ਆ ਲਿਆਂਦੀ ਹੈ ਗੱਚਕ, ਗੁੜ ਵਾਲੀ ਗੱਚਕ।
ਗੁੜ ਵਾਲੀ ਗੱਚਕ।
ਆ ਵੀ ਗੱਚਕ ਹੈ
ਹਾਂ।
ਤੇ
ਇਹ ਤਿਲਾਂ ਵਾਲੀ, ਪਿਸਤੇ ਵਾਲੀ ਗੱਚਕ, ਪਿਸਤੇ ਵਾਲੀ।
ਆ ਵੀ ਗੱਚਕ
ਬਸ ਗੱਚੇ ਗੱਚੇ ਹੀ ਹੋਈ ਪਈ ਆ।
ਆ ਵੀ ਗੱਚਕ ਹੈ। ਮਿੱਠਾ ਹੀ ਮਿੱਠਾ ਕਰ ਦੇਣਾ।
ਤੇ ਆ ਹੈਗੀਆਂ ਰਿਓੜੀਆਂ।
ਆ ਰਿਓੜੀਆਂ,
ਹੂੰ।
ਹੈਗੀ ਪਿੱਠ ਦੀ ਮਠਿਆਈ ਤੁਹਾਡੇ ਵਾਸਤੇ।
ਪਿੱਠੇ ਮਠਿਆਈ।
ਹੂੰ, ਪੇਠਾ ਮੈਂ।
ਆ ਹੈਗਾ ਨਮਕੀਨ।
ਹੂੰ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ। ਹੁਣ ਤੁਹਾਨੂੰ ਸ਼ਾਮ ਨੂੰ ਸੁਣਾਵਾਂਗੇ ਮਿੱਤਰੋ ਆਪਾਂ ਲੋਹੜੀ ਦਾ ਤਿਉਹਾਰ। ਕੰਮ ਕਾਰ ਆਪਾਂ ਨੇ ਮਿੱਤਰੋ ਸਟਾਰਟ ਕਰਤਾ ਆਪਣਾ, ਤੇ ਹੁਣ ਆਪਾਂ ਲੋਹੜੀ ਦੇ ਤਿਉਹਾਰ ਦਾ ਮੱਥਾ ਟੇਕਦੇ ਹਾਂ। ਧੂਣੀ ਤਾਂ ਆਪਾਂ ਬਾਲੀ ਤਾਂ ਰੋਜ਼ ਬਲਦੀ ਆ, ਆਪਣੀ ਭੱਠੀ ਦੇ ਵਿੱਚ ਟੇਕਾਂਗੇ ਮੱਥਾ। ਇੱਧਰ ਮਿਲੋ ਗੁਰਸ਼ਾਨਵੀਰ ਸਿੰਘ ਨੂੰ।
ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਸਾਰਿਆਂ ਨੂੰ। ਦਵਿੰਦਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੇ ਇੱਧਰ ਆਪਣੀ ਤਿਆਰੀ ਹੋ ਗਈ ਆ ਸਾਰੀ। ਦੱਸੋ ਕੀ ਕੁ ਪਾਇਆ?
ਇਹਦੇ ਵਿੱਚ ਗੱਚਕ ਹੈ, ਮੂੰਗਫਲੀ ਹੈ ਜੀ, ਰਿਓੜੀਆਂ ਤੇ ਮਿੱਠਾ ਹੀ ਹੈ ਜੀ ਬਾਕੀ ਸਾਰਾ।
ਠੀਕ ਹੋ ਗਿਆ, ਸਾਰਾ ਮਿੱਠਾ ਹੀ ਹੈ। ਲੋਹੜੀ ਨੂੰ ਮਿੱਠਾ ਹੀ ਹੁੰਦਾ, ਮਿੱਠਾ ਹੀ ਬਣਨੀ।
ਹਾਂਜੀ ਹਾਂਜੀ।
ਤੇ ਤੇ ਹਰਮਨ ਤੁਸੀਂ ਸਵੇਰੇ ਮੇਲੇ ਲਏ ਆ, ਇਹ ਗੁੱਡੀਆਂ ਸਵੇਰ ਦਾ ਲੁੱਟਦਾ ਫਿਰਦਾ ਇਹ।
ਸਤਿ ਸ਼੍ਰੀ ਅਕਾਲ। ਹਾਂਜੀ।
ਆਹ ਦੇਖੋ, ਇਹਦੇ ਗੁੱਡੀ ਨਾ ਪਤੰਗ ਨੇ ਇਹਦਾ ਆਹ ਕੰਨ ਵੱਢਤਾ ਇੱਥੋਂ ਦੇ, ਇੱਥੋਂ ਵੱਢਿਆ ਕੰਨ ਦਾ।
ਇੱਥੋਂ ਵੱਢਿਆ ਗਏ। ਬਚਾਅ ਹੋ ਗਿਆ ਫਿਰ।
ਲਓ ਵੀ ਆਜੋ, ਟੇਕ ਲਓ ਮੱਥਾ ਸਾਰੇ ਜਣੇ, ਆਜੋ ਆਜੋ ਵੀ ਆਜੋ।
ਮੱਥਾ ਟੇਕ।
ਕੰਮ ਤੋਂ ਚੱਲਦਾ ਆਪਣਾ, ਹੁਣ ਕੰਮ ਚੱਲਦੇ ਵਿੱਚ ਨਾ ਸਾਨੂੰ ਥੋੜਾ ਸਮਾਂ ਮਿਲਿਆ ਸੀਗਾ, ਤੇ ਮੈਂ ਕਿਹਾ ਸਮਾਂ ਮਿਲਿਆ ਤੇ ਆਪਾਂ ਮੱਥਾ ਟੇਕਣ ਕੰਮ ਨਿਬੇੜ ਲਿੱਤਾ ਜਾਵੇ ਹਨਾ।
ਪਹਿਲਾਂ ਤਿਲ ਤਾਂ ਤਿਲ ਭੁੱਲ ਗਏ ਜੀ ਲਿਆਉਣ, ਫਿਰ ਇਹਦੇ ਨਾਲ ਟੇਕਾਂਗੇ ਹੁਣ। ਇਹਦੇ ਨਾਲ ਵੀ ਟੇਕ ਸਕਦੇ ਹਾਂ।
ਨਾਲੇ ਕਿਹਾ ਮੈਂ ਸਾਰਾ ਸਮਾਨ ਲਿਖ ਲਿਆ ਜੀ, ਮੈਂ ਸਾਰਾ ਸਮਾਨ ਲਿਖ ਲਿਆ ਜੀ, ਨਾਲੇ ਵੀ ਤੇਰੇ ਭੁੱਲ ਗਈ ਜੀ ਤੇਰਾ।
ਤਿਲ ਤਾਂ ਘਰੇ ਵੀ ਪਏ ਆ ਜੀ, ਲਿਆਵਾਂ ਚੱਕ ਕੇ?
ਆ ਤੇਲ ਆ ਪਿਆ ਜੀ।
ਤੇਲ ਨਹੀਂ, ਤਿਲ।
ਤੇਲ ਨਹੀਂ, ਤਿਲ
ਅੱਛਾ, ਤੇਲ ਹੀ।
ਚਲ ਇਹਦੇ ਵੀ ਤਿਲ ਹੁੰਦੇ ਆ, ਤਿਲ ਹੁੰਦੇ।
ਤਿਲ ਤਿਲ ਤਿਲ। ਕਿਉਂ ਮੱਕੀ ਦਾ ਦਾਣਾ ਟਿੰਡ ਵੀ ਖਾਣੇ ਨਹੀਂ ਹੈਗੇ ਇਹ।
ਅੱਛਾ ਜੀ।
ਮੱਥਾ ਟੇਕ ਲੱਗ ਦੇ ਉੱਤੇ ਆਪਣੇ
ਚਲੋ ਜੀ, ਟੇਕੋ ਤੁਸੀਂ ਮੱਥਾ।
ਚਲੋ ਇੱਧਰ ਹੀ ਸੱਚੇ ਪਾਤਸ਼ਾਹ। ਇਹ ਕਹਿੰਦੇ ਕਹਿੰਦੇ ਈਸਰ ਆਏ ਦਰਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਦਰ ਜਾਈ ਦਲਿੱਦਰ ਚੁੱਲ੍ਹੇ ਬਾਈ। ਚਲ
ਲੈ ਵੀ ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਚੁੱਲ੍ਹੇ ਚਲ।
ਤੇ ਭੱਠੀ ਵਿੱਚ ਪ੍ਰਮਾਤਮਾ ਰੰਗ ਭਾਗ ਲਾਏ ਰੱਖੇ ਆਪਣੇ, ਤੇ ਜੇ ਬਹੁਤ ਪੀਜ਼ੇ ਬਣ ਕੇ ਜਾਣ ਤੇ ਜਿਹੜਾ ਬੰਦਾ ਪੀਜ਼ੇ ਖਾਵੇ ਬਸ ਉਹਦੇ ਬਾਰੇ ਨਿਆਰੇ ਹੋਣ ਬਸ। ਲੈ ਮੂੰਹ ਮਿੱਠਾ ਕਰ ਸਾਰੇ ਆਪਾਂ।
ਹਾਂ।
ਲੈ ਵੀ
Thank you.
ਲੈ ਵੀ ਸ਼ਾਨ
ਮੈਂ ਗਜਰੇਲੇ।
ਹੁਣ
ਲੈ ਵੀ
ਅੱਖ ਮੈਂ
ਗਜਰੇਲੇ ਜਾਂ ਹੋਰ ਕੀ ਗੱਜਣੇ ਨੇ ਉਹ।
ਮੈਂ ਇਹ ਤਾਂ ਨਿਸ਼ਾਨਾ ਮਾਰਦਾ
ਚਲੋ।
ਢਾਈ ਸੀਗੇ। ਅੱਡ ਮੂੰਹ ਵਨ, ਮੂੰਹ ਖੁੱਲਾ ਅੱਡ ਚੰਗੀ ਤਰ੍ਹਾਂ। ਇੱਕ, ਦੋ ਤੇ ਨਹੀਂ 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 ਕਾ ਦਵਿੰਦਰ ਅੱਡ ਮੂੰਹ।
ਨਾ, ਗਲਤ ਨਿਸ਼ਾਨਾ ਤੁਹਾਡਾ।
ਨਹੀਂ ਨਹੀਂ, ਤੁਸੀਂ ਕੋਠੇ ਤੇ ਖੜ ਕੇ ਐ ਗਿਰੇ ਉੱਪਰੋਂ।
ਆਪਦੇ ਮੈਂ ਕਰ ਸਕਦਾ।
ਹਾਂ,
Oh, you very talented guys.
ਨਾ, ਇਹਦੀ ਬਹੁਤ ਪ੍ਰੈਕਟਿਸ ਹੈ।
ਕਿਤੇ ਪਾਕਿਸਤਾਨ ਦਾ ਚੱਕ ਲੈਣੀ ਵਰਲਡ ਕੱਪ ਖੇਡਣ ਨੂੰ, ਕਿਤੇ ਪਾਕਿਸਤਾਨ ਦਾ ਚੱਕ ਲਈ ਜਾਣੀ ਵੀ ਜੇ ਹੱਥਾਂ 'ਚ ਨਾ ਫੜੀ ਗਈ ਮੂੰਹ ਨਾਲ ਕਰ ਲੈਣੀ ਬਹੁਤ।
ਨਾ, ਸਹੀ ਹੈ।
ਸਹੀ ਗੱਲ ਹੈ। ਤੇ ਬਾਕੀ ਮੇਰੇ ਤੋਂ ਤਿਉਹਾਰ ਇਹੀ ਕੰਮਾਂ ਵਾਸਤੇ ਹੁੰਦੇ ਆ। ਤਿਉਹਾਰ ਦੇ ਵਿੱਚ ਐਦਾਂ ਸਾਰਾ ਪਰਿਵਾਰ ਨਾਲ ਮਿਲ ਕੇ ਬਹਿੰਦਾ ਹੈ।
ਬਿਲਕੁਲ ਹੀ।
ਸਾਨੂੰ ਅੱਜ ਕਮੀ ਮਹਿਸੂਸ ਹੁੰਦੀ ਹੈ ਆਪਣੇ ਆਪਣੇ ਮਤਲਬ ਮੰਮੀ ਡੈਡੀ ਇੰਡੀਆ ਨੇ। ਤਿਉਹਾਰਾਂ ਦੇ ਦਿਨ ਪਰ ਨਾ ਯਾਦ ਵੈਸੇ ਹੀ ਆਉਂਦੀ ਹੈ ਆਪਣਿਆਂ ਦੀ, ਵੀ ਜਦੋਂ ਇਕੱਠੇ ਹੁੰਦੇ ਆ ਉਦੋਂ ਵੀ ਸਾਰੇ ਮਤਲਬ ਗੱਲਾਂ ਬਾਤਾਂ ਮਾਰਦੇ, ਹੱਸਦੇ ਖੇਡਦੇ ਆ, ਉਹ ਚੀਜ਼ਾਂ ਵਧੀਆ ਲੱਗਦੀਆਂ ਨੇ। ਬਸ ਪਰਦੇਸਾਂ ਦੇ ਇਹੀ ਹੁੰਦਾ ਵੀ ਬੰਦਾ ਆਪਣੇ ਆਪ ਥੋੜ੍ਹਾ ਦੂਰ ਹੋ ਚਲੇ ਜਾਂਦਾ, ਥੋੜ੍ਹੀ ਮਜਬੂਰੀਆਂ ਲਾ ਲਓ ਤੇ ਕੁਝ ਬੰਦੇ ਬਾਅਦ 'ਚ ਬੰਦਾ ਫਸਦਾ ਚਲੇ ਜਾਂਦਾ ਯਾਰ। ਸਾਨੂੰ ਪਤਾ ਹੀ ਆ ਆਪਾਂ ਇਹਨਾਂ ਗੱਲਾਂ ਵੀ ਕਿੱਥੇ ਪਈ ਆਪਾਂ ਹੁਣ। ਹੋਰ ਹਾਲ ਸ਼ਾਨ ਸਿੰਘ ਬਣਾਈ ਵੀ ਫਿਰ ਹੈ।
ਹਾਂ।
ਖਾ ਲਓ ਕੱਚੇ, ਖਾ ਲਓ।
ਚੱਕੋ ਬਈ, ਲਓ ਵੀ ਆਪਾਂ ਇੱਥੇ ਰੱਖਦੇ ਹਾਂ। ਉਹਨੂੰ ਮਾਰਾ ਜਿਹੜਾ ਬਾਹਰ ਮੁੰਡਾ ਬੈਠਾ, ਮਾਰਕੋ ਕਿ ਮਾਰਕੋ ਆਇਆ ਲੋਹੜੀ ਦੀ ਵਧੀਆ। ਮਾਰਕੋ, ਮਾਰਕੋ ਆਇਆ ਲੋਹੜੀ ਖਾ ਲਾ।
È la nostra festa.
Dai, oggi è la nostra festa, mo te spiega lui. Lohri.
Mm?
Lohri da festa, Lohri.
Allora la festa.
Lohri da festa oggi. Questo tutti i dolci? No, questo non prendi.
Prendo questo.
Dolce prendi.
Prendo questo.
Prendo questa, eh, questo, come si chiama? Gajar pak, carote, pethe di ਮਠਿਆਈ, ਗੱਚਕ, tutta sta roba.
Buono.
ਮਾਨੋ ਹੁਣ ਤੁਹਾਡੇ ਵੀ ਕੌਣ ਗਾਊਗਾ ਵੀ ਸੁੰਦਰ ਮੁੰਦਰੀ ਦਾ ਸ਼ਬਦ?
Mhm.
ਹਰਮਨ ਆ ਜਾ ਮੱਲ
ਸਭ ਤੋਂ ਸੀਨੀਅਰ ਆਫ
ਲੈ ਵੀ ਆਇਆ।
ਛੋਟਾ ਛੋਟਾ ਕਰਨਾ ਛੋਟਾ।
ਹੁਣ ਆਪਾਂ ਤੇਰੇ ਇਹਨਾਂ ਵਿੱਚੋਂ ਕਿਹੜਾ ਗਾਊਗਾ ਸੁੰਦਰ ਮੁੰਦਰੀ ਵਾਲਾ?
ਚੱਲ
ਇਹ ਸਕੂਲਾਂ ਦੇ ਬੱਚੇ ਸੁਣਾਉਂਦੇ ਹੁੰਦੇ ਸੀ, ਛੋਟੇ ਬੱਚੇ ਹੀ ਲੋਹੜੀ ਮੰਗਦੇ ਹੁੰਦੇ ਸੀ, ਫਿਰ ਸੋਹਣਾ ਲੱਗਦਾ ਸੀ ਉਹ ਚੀਜ਼।
ਚੱਲ ਵੇ
ਹੁਣ ਸਾਰਾ ਇੱਥੇ ਹੀ ਆ। ਮਾਰਕੋ ਆ ਜਾ, ਕੋਈ ਬਾਹਰ ਠੰਡਾ ਵਾਲੇ ਤੇ ਅੰਦਰ ਆ ਜਾ। ਫੋਰੀ ਫਫਰੇ ਦੋਗੇ ਵੀ ਤੋਂ ਗਾਓ ਫਿਰ, ਕਿਹੜਾ ਗਾਊਗਾ?
ਇਹ ਦੋ
ਸਭ ਤੋਂ ਸੀਨੀਅਰ, ਸਭ ਤੋਂ ਜ਼ਿਆਦਾ ਵਿਚਰੇ ਹੋਏ ਹੋਣਗੇ।
ਚੱਲ ਦਵਿੰਦਰ ਸੁਣਾ ਫਿਰ ਯਾਰ ਗਾਣਾ। ਐ ਨਾ ਕਰ ਦਵਿੰਦਰ ਨਾਲ ਮਿੱਤਰੋ, ਐਦਾਂ ਵੀ ਇੱਕ ਵਾਰ ਕਹਿ ਤਾਂ ਨੱਟ ਗਿਆ ਨਾ ਟਰੈਕਟਰ ਫੋਰ ਈਅਰ ਜੌਂਡੀਅਰ ਓਕੇ ਆ।
ਚੈਂਪੀਅਨ।
ਮੈਨੂੰ ਟਰੈਕਟਰ ਵਾਲੇ ਗਾਣੇ ਆਉਂਦੇ ਸਾਰੇ।
ਜੂਨੀਅਰ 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 ਤਰਵੰਜਾ ਦਸ ਤਰਵੰਜਾ ਦਸ।
ਤੈਨੂੰ ਆਉਂਦਾ ਸੁੰਦਰ ਮੁੰਦਰੀ?
ਤੈਨੂੰ ਆਉਂਦਾ
ਮੈਂ ਕਿਤੇ ਨਿਆਣਾ ਨਹੀਂ ਹੁੰਦਾ ਨਾ।
ਕਹਿੰਦਾ ਮੈਂ ਕਿਤੇ ਨਿਆਣਾ, ਛੋਟੇ ਹੁੰਦੇ ਤਾਂ ਲੋਹੜੀ ਮੰਗੀ ਹੋਣੀ ਹੈ।
ਨਹੀਂ ਆਉਂਦਾ ਹੁੰਦਾ। ਕਹਿੰਦੇ ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ ਦੁੱਲਾ ਭੱਟੀ ਵਾਲਾ ਹੋ।
ਦੁੱਧ ਦੀ ਧੀ ਵਿਆਹੀ ਐ ਕਹਿੰਦੇ ਹੁੰਦੇ ਸਿਰ ਸ਼ੱਕਰ ਪਾਈ।
ਹਾਂ, ਸਿਰ ਸ਼ੱਕਰ ਪਾਈ।
ਹਾਂ,
ਦੱਸੋ ਸੁਣਾਓ ਫਿਰ ਯਾਰ, ਹੱਦ ਕਰਦੀ ਫਿਰ ਬਾਅਦ ਚ।
ਦੁੱਲਾ ਦੁੱਲਾ ਡਾਕੂ ਹੀ, ਜਿਵੇਂ ਹਰਮਨ ਡਾਕੂ ਹੀ ਇੱਕ ਨੇ ਦੁੱਲਾ ਡਾਕੂ ਸੀਗਾ ਜੀ।
ਹਾਂ,
ਪਰ ਹਰਮਨ ਆਇਆ ਵੀ ਕੋਈ ਐਡਾ ਭਲੇ ਦਾ ਕੰਮ ਮੈਨੂੰ ਲੱਗਦਾ ਨਹੀਂ ਕਰਦਾ, ਉਹਨੇ ਵਿਚਾਰੇ ਨੇ ਕੁੜੀਆਂ ਦੇ ਵਿਆਹ ਕੀਤੇ ਸੀ, ਭਲੇ ਦਾ ਕੰਮ ਕੀਤਾ ਸੀ। ਬਾਕੀ ਹੁਣ ਫਿਰ ਤੁਸੀਂ ਵਿਸਤਾਰ ਪੂਰਵਕ ਸਿਹਤ ਪੱਖੇ ਹੀ ਉਹ ਤੁਸੀਂ ਕਰੋਗੇ।
ਸਾਰਿਆਂ ਨੂੰ ਇਹ ਸਾਰਿਆਂ ਨੂੰ ਪਤਾ ਹੀ ਹੈ, ਬਾਕੀ ਸਾਰੇ ਭੈਣ ਭਰਾ ਪੜ੍ਹੇ ਲਿਖੇ ਆਪਣੇ, ਸਾਰਿਆਂ ਨੂੰ ਪਤਾ ਹੀ ਹੈ।
ਸਾਡੇ ਪਤਾ ਕਿੱਦਾਂ ਲੋਹੜੀ ਮੰਗਦੇ ਸੀ? ਮੈਂ ਮਤਲਬ ਬਾਬਾ ਟਾਈਮ ਹੋ ਗਿਆ, ਬਾਬਾ ਟਾਈਮ ਹੋ ਗਿਆ ਮੰਗੀ ਨਹੀਂ।
ਅੱਜ ਮੰਗਿਆ ਜਾਏਗਾ।
ਇੱਕ ਇੱਕ ਹੀ ਮੇਰਾ ਤਾਂ ਇੱਕ ਨਹੀਂ, ਅੱਖ ਮੁੰਡੇ ਲੋਹੜੀ, ਕੱਟੇ ਦੀ ਪੂਛ ਮਰੋੜੀ, ਕੱਟਾ ਗਿਆ ਭੱਜ, ਭਰ ਕੇ ਪਾਓ ਛੱਜ ਨਾ ਕਣਕ ਵਾਲਾ। ਇਦਾਂ ਹੀ ਬਸ ਇਦਾਂ ਹੀ ਕਰੀ ਜਾਣੀ।
ਇੱਕ ਉਹ ਹੋਰ ਵੀ ਕਈ ਹੁੰਦੇ ਹਨਾ, ਹਨਾ ਹੁੰਦੇ ਕਈ ਹਨਾ।
ਹਾਂਜੀ, ਹੋਰ ਵੀ
ਭਰ ਕੇ ਵੀ ਛੱਜ ਪਾਓ ਨਾ।
ਬੜੇ ਹੀ ਹਾਂ, ਪਰ
ਹਾਂ ਹਾਂ ਹਾਂ,
ਛੋ- ਛੋਟਾ ਛੋਟਾ ਮੋਟਾ ਭਾਂਡਾ ਨਹੀਂ, ਸਕੀਮ ਵੀ ਬਹੁਤ ਹੈ।
ਛੱਜ। ਹਾਂ।
ਤੁਹਾਡੀ ਉਖਲੀ 'ਚ ਨੂਣ, ਤੁਹਾਡੀ ਮੱਝ ਲੱਗੀ ਸੂਣ, ਸਾਡੀ ਲੋਹੜੀ ਮਨਾ ਦਿਓ।
ਨਹੀਂ ਨਹੀਂ ਨਹੀਂ, ਇਹ
ਇਹ ਵੀ ਹੁੰਦਾ,
ਨਹੀਂ, ਇਹ ਤਾਂ ਬਾਲੇ ਪੁਰਾਣੇ, ਮੈਂ ਇਹ- ਮੈਨੂੰ ਨੀ ਯਾਦ ਨਹੀਂ ਮੈਨੂੰ ਯਾਰ, ਬੜੇ ਹੁੰਦੇ
ਇਹ ਵੀ ਹੁੰਦਾ ਦਾ, ਇਹ ਹੁੰਦਾ ਤਾਂ, ਇਹ ਵੀ ਹੁੰਦਾ ਹੈ,
ਮੈਂ ਤਾਂ ਆ ਵੀ
ਆ।
ਹੁੰਦਾ ਤਾਂ।
ਨਹੀਂ ਹੁੰਦਾ ਹੁੰਦਾ ਸੀਗਾ।
ਅੱਖ ਮੁੰਡੇ ਲੋਹੜੀ ਕੱਟੇ ਪੁੱਛ, ਆਹੀ ਇਹੀ ਮੈਨੂੰ ਯਾਦ ਆ। ਜਾਂ
ਇਹ ਹੁਣ ਤੁਹਾਡੀ ਉਖਲੀ 'ਚ ਡੱਕਾ, ਥੋੜਾ ਹਰਮਨ ਚੜ੍ਹਿਆ ਯੱਕਾ, ਸਾਡੀ ਲੋਹੜੀ ਮਨਾ ਦਿਓ। ਇਹ ਵੀ ਹੁੰਦਾ ਤਾਂ, ਇਹ ਵੀ ਹੁੰਦਾ ਤਾਂ, ਇਹ ਵੀ ਹੁੰਦਾ।
ਨਹੀਂ, ਇਹ ਵੀ ਨਹੀਂ। ਇੱਕ ਅਹ, ਇੱਕ ਗਾਣਾ ਜਿਹਾ ਹੁੰਦਾ ਸੀ ਯਾਰ, ਤੁਹਾਨੂੰ ਪਤਾ ਤੁਹਾਨੂੰ ਯਾਦ
ਕਭੀ ਦੋਦੇ ਕਭੀ ਦੋ cosa dicono loro?
<laughs> No, no, no.
ਆ ਲੋਹੜੀ ਤੇ ਢੋਲ ਲਾਵਾਂਗੇ, ਇਦਾਂ ਕਰਕੇ ਵਾਹਵਾ ਹੁੰਦੇ ਸੀ।
Lohri ਵੀ ਲੋਹੜੀ ਦੇ ਮਾਈ ਲੋਹੜੀ, ਉਹ ਗੱਲ ਚੱਲਦੀ ਆ।
Ah,
ਵੱਡਾ ਭਾਈ ਯਾਦ
Andiamo festa. ਉਹਨਾਂ ਦੇ।
ਦਵਿੰਦਰ ਲਿਆਂਦੀ ਮੈਂ ਨੇਰੀ ਲੋਹੜੀਆਂ ਦੀ।
ਯਾਰ ਮੇਰੇ ਹਿਸਾਬ ਨਾਲ ਹੋਰ ਲੋਹੜੀ ਲਾੜੀ ਹੁਣ ਆਉਂਦੀਆਂ ਨਹੀਂ ਰੀਲਾਂ, ਮੇਰੇ ਹਿਸਾਬ ਨਾਲ ਘੱਟ ਹੀ ਜਵਾਕ ਮੰਗਦੇ ਨੇ।
ਹੁਣ ਉਹ ਚੀਜ਼ਾਂ ਦਾ ਫਰਕ ਪਿਆ ਸਮੇਂ ਨਾਲ, ਚੀਜ਼ਾਂ ਤਿਉਹਾਰ ਤਿਉਹਾਰਾਂ ਤੇ ਉਹਦਾ ਫਰਕ ਪੈ ਗਿਆ ਜੀ ਚੀਜ਼ਾਂ ਦਾ ਹਨਾ।
ਹਾਂਜੀ ਹਾਂਜੀ, ਪਤੰਗਾਂ ਨੇ ਕਿਵੇਂ ਹੋਈਆਂ। ਪਹਿਲਾਂ ਤਾਂ ਬਹੁਤ ਕਰੇਜ ਹੁੰਦਾ ਸੀ।
ਹਾਂ, ਸਮੇਂ ਦੀ ਮਿੱਤਰੋ ਗੱਲ ਹੁੰਦੀ ਹੈ ਨਾ, ਜਦੋਂ ਸਮਾਂ ਹਰ ਹਰ ਸਮੇਂ ਦਾ ਹਰ ਚੀਜ਼ ਇੱਕ ਦੌਰ ਹੁੰਦਾ ਹੈ ਨਾ।
ਹੂੰ।
ਸਭ ਤੋਂ ਪਹਿਲਾਂ ਜਿਹੜਾ ਸਾਡਾ ਡੈਡੀ ਦਾ ਦੌਰ ਸੀਗਾ, ਉਹ ਦੌਰ ਉਸ ਤੋਂ ਚੰਗਾ ਸੀਗਾ, ਤੇ ਬਾਅਦ 'ਚ ਸਾਡਾ ਆਪਣਾ ਦੌਰ ਆਇਆ, ਉਹ ਆਪਣੇ ਵਾਸਤੇ।
ਹਾਂਜੀ, ਸਹੀ।
ਜਿਹੜਾ ਹੁਣ ਦੌਰ ਹੈ ਥੋੜ੍ਹਾ ਇਲੈਕਟ੍ਰੋਨਿਕ ਯੁੱਗ ਆ ਗਿਆ ਹਨਾ, ਚੀਜ਼ਾਂ ਚੇਂਜ ਹੁੰਦੀਆਂ, ਇਹਨਾਂ ਵਾਸਤੇ ਇਹ ਦੌਰ ਚੰਗਾ ਹੈ।
buono questo.
ਪੈਸੇ ਬਹੁਤ ਹੁੰਦੇ ਸੀ।
ਸਮਾਂ ਕੋਈ ਮਾੜਾ ਨਹੀਂ ਹੁੰਦਾ ਹੈਗਾ, ਹਰ ਸਮਾਂ ਸਾਰੇ ਚੰਗੇ ਆ। ਜਿੰਨੇ ਵੀ ਦੌਰ ਆਏ ਦੁਨੀਆ ਉੱਤੇ, ਸਮੇਂ ਸਮੇਂ ਨਾਲ ਸਾਰਾ ਕੁਝ ਬੜਾ ਚੰਗਾ ਹੁੰਦਾ ਹੈ।
ਹਾਂਜੀ।
ਤੇ ਬਾਕੀ ਹੁਣ ਰੋਟੀ ਖਾਣੇ ਆ ਤੇ ਆਪਣਾ ਕੰਮ ਕਰਨਾ ਵੀ ਸਟਾਰਟ ਕਰਦੇ।
ਠੀਕ ਹੈ।
ਆਰਡਰ ਇੱਕ ਦੋ ਆਏ ਹੋਏ ਨੇ ਤੇ ਆਪਾਂ ਆਰਡਰ ਕੱਢਦੇ ਆ ਤੇ Vlog ਇੱਥੇ ਆਪਾਂ ਆਪਣਾ ਅੱਜ ਦਾ ਬੰਦ ਕਰਦੇ ਆ। ਇੱਕ ਵਾਰੀ ਫੇਰ ਸਾਡੇ ਸਾਰੇ ਪਰਿਵਾਰ ਵੱਲੋਂ ਤੁਹਾਡੇ ਸਾਰੇ ਪਰਿਵਾਰ ਨੂੰ ਲੋਹੜੀ ਦੇ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਕੱਲ ਨੂੰ ਮਿਲਾਂਗੇ ਹੋਰ ਸੋਹਣੇ Vlog ਦੇ ਵਿੱਚ। ਜੇ ਅੱਜ ਦਾ Vlog ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਮਾਰਿਓ। ਕੱਲ ਨੂੰ ਮਿਲਾਂਗੇ ਹੋਰ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।